Abohar ਦੀ ਨਵੀਂ ਦਾਣਾ ਮੰਡੀ ਦੇ ਵਿੱਚ ਪੰਜਾਬ ਐਂਡ ਸਿੰਧ ਬੈਂਕ 'ਚੋਂ ਚੋਰ 7.5 ਲੱਖ ਰੁਪਏ ਤੇ ਹੱਥ ਸਾਫ਼ ਕਰ ਫਰਾਰ ਹੋ ਗਏ। ਘਟਨਾ ਬੀਤੀ ਰਾਤ ਦੀ ਹੈ। ਚੋਰ ਪੂਰੀ ਤਿਆਰੀ ਦੇ ਨਾਲ ਬੈਂਕ ਪਹੁੰਚੇ ਸੀ। ਪਹਿਲਾਂ ਉਹਨਾਂ ਬੈਂਕ ਦੇ ਮੇਨ ਗੇਟ ਦਾ ਤਾਲਾ ਤੋੜਿਆ ਅਤੇ ਫਿਰ ਅੰਦਰ ਗੈਸ ਕਟਰ ਦੀ ਮਦਦ ਨਾਲ ਬੈਂਕ ਦੀ ਅਲਮਾਰੀ ਦਾ ਲਾਕਰ ਤੋੜ 7 ਲੱਖ ਰੁਪਏ ਲੁੱਟ ਲਏ। ਚੋਰੀ ਕੀਤੀ ਗਈ ਨਕਦੀ ਦੇ ਵਿੱਚ 4.5 ਲੱਖ ਰੁਪਏ ਪੁਰਾਣੇ 500 ਅਤੇ 1000 ਦੇ ਨੋਟਾਂ ਵਿੱਚ ਸੀ, ਜਦਕਿ ਬਾਕੀ ਨਵੇਂ ਸਨ। ਚੋਰਾਂ ਵੱਲੋਂ ਬੈਂਕ ਦੇ ਮੇਨ ਸੇਫ ਨੂੰ ਕੱਟਣ ਦੀ ਵੀ ਕੋਸ਼ਿਸ਼ ਕੀਤੀ ਗਈ, ਪਰ ਉਹ ਨਾਕਾਮ ਰਹੇ।
ਕੋਈ ਪ੍ਰੋਫੈਸ਼ਨਲ ਆਦਮੀ ਪੂਰਾ ਕਟਰ ਲੈ ਕੇ ਆਏ ਜੀ, ਇਸ ਹਿਸਾਬ ਨਾਲ ਪੂਰੇ ਲੌਕ ਉਹਨਾਂ ਨੇ ਕੱਟੇ ਆ, ਫਿਰ ਅੰਦਰ ਜੀ ਸੇਫ ਨੂੰ ਕੱਟਣ ਦੀ ਕੋਸ਼ਿਸ਼ ਕੀਤੀ ਹੈ। ਕਰੰਸੀ 4.5 ਲੱਖ ਤਾਂ ਜਿਹੜੀ 500 ਦਾ 1000 ਦੀ ਬੰਦ ਹੋਈ ਹੈ ਜੀ। ਬਾਕੀ ਲੱਖ ਰੁਪਏ ਜਿਹੜਾ ਮਾਰਕੀਟ ਚੱਲ ਸਕਦਾ ਜੀ। ਸਵੇਰੇ 8:30 ਵਜੇ ਸਾਡੇ ਆ ਕੇ ਪੀਏ ਨੇ ਸਾਨੂੰ ਰਿਪੋਰਟ ਕੀਤਾ, ਨਾਲ ਦੀ ਨਾਲ ਅਸੀਂ ਉਹਨਾਂ ਨੂੰ ਪੁਲਿਸ ਡਿਪਾਰਟਮੈਂਟ ਰਿਪੋਰਟ ਕਰਤਾ।
Abohar ਦੇ ਇਸ ਬੈਂਕ ਦੇ ਵਿੱਚ ਚੋਰੀ ਦੀ ਇਹ ਕੋਈ ਪਹਿਲੀ ਵਾਰਦਾਤ ਨਹੀਂ। ਇਸ ਤੋਂ ਪਹਿਲਾਂ ਵੀ ਇੱਥੇ ਚੋਰੀ ਦੀਆਂ ਕਈ ਵਾਰਦਾਤਾਂ ਹੋ ਚੁੱਕੀਆਂ ਨੇ, ਪਰ ਬਾਵਜੂਦ ਇਸ ਦੇ ਨਾ ਤਾਂ ਕੋਈ ਸੀਸੀਟੀਵੀ ਤੇ ਨਾ ਹੀ ਕੋਈ ਸੁਰੱਖਿਆ ਗਾਰਡ ਇੱਥੇ ਤੈਨਾਤ ਕੀਤਾ ਗਿਆ ਸੀ।
ਜੀ ਕੈਮਰੇ ਸਾਡੇ ਟੈਂਡਰ ਲੱਗੇ ਜੀ, ਲੱਗ ਰਹੇ ਜੀ, ਜਿਸ ਤਰ੍ਹਾਂ ਬੈਂਕ ਦੇ ਅੱਜ ਸਾਡਾ ਇਹ ਨੰਬਰ ਨਹੀਂ ਆਇਆ ਲੱਗਣ ਦਾ, ਲੱਗ ਜਾਣਗੇ।
ਤੇ ਇਹਦੇ ਵਿੱਚ ਯਾਨੀ ਕਿ ਥੋੜ੍ਹੀ ਜਿਹੀ ਇੱਕ ਤਾਂ ਬੈਂਕ ਦੀ ਕੋਈ ਉੱਥੇ ਗਾਰਡ ਨਹੀਂ ਸੀਗਾ। ਇੱਕ ਇਹਨਾਂ ਨੂੰ ਪਹਿਲਾਂ ਵੀ ਕਈ ਵਾਰ ਕਿਹਾ ਵੀ CCTV ਕੈਮਰੇ ਲਵਾਓ ਤੁਸੀਂ, ਉਹ CCTV ਕੈਮਰੇ ਇਹਨਾਂ ਨੇ ਲਵਾਏ ਨਹੀਂ ਸੀ। ਪਰ ਫਿਰ ਵੀ ਸਾਨੂੰ ਕੁਛ ਨਾ ਕੁਛ ਇੱਕ ਦੋ ਕਲੂ ਮਿਲੇ ਆ ਤੇ ਅਸੀਂ ਇਹ ਜਲਦੀ ਟਰੇਸ ਕਰ ਰਹੇ ਹਾਂ।